ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ ਹਰਿਆਣਾ। ਤਿੰਨ ਝੋਟੀਆਂ ਦਿਖਾ ਦਾਂਗੇ ਬਹੁਤ ਕਮਾਲ ਦੀਆਂ। ਇੱਕ ਤਾਂ ਨਾ ਦੋ ਦੰਦ ਦਾ ਆ ਤੋਹਫਾ ਦਿਖਾ ਦਾਂਗੇ ਤੁਹਾਨੂੰ, ਤੋਹਫਾ ਪੀਸ ਹੀ ਕਹਿ ਸਕਦੇ ਆ ਜਿਹਨੂੰ, ਜਿਵੇਂ ਸ਼ੋਰੂਮ 'ਚ ਤੋਹਫੇ ਲੱਗੇ ਹੁੰਦੇ ਆ ਉਦਾਂ ਦੀ ਕੱਟੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਉਂਗਾ, ਪਰ ਜਿਹੜਾ ਲੇਵਾ ਲੇਵਾ ਬਹੁਤ ਕਮਾਲ ਦਾ ਰੱਖਦੀ ਆ ਕੱਟੀ। ਤੇ ਬਾਕੀ ਡਿਟੇਲ ਕਾਲੇ ਨੂੰ ਪੁੱਛ ਲਾਂਗੇ। ਆ ਜਾ ਕਾਲੇ ਫਿਰ, ਹੋਰ ਕਿਵੇਂ ਆ?
ਵਧੀਆ ਗੁਰੀ ਵੀਰੇ, ਵਧੀਆ, ਐਨ ਕਿਰਪਾ ਹੈ ਬਾਈ।
ਚੜ੍ਹਦੀ ਕਲਾ। ਨੰਬਰ ਬੋਲੀ ਤੇਰਾ ਕਿੰਨਾ?
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ।
ਚਾਰ ਤਰਾਨਵੇਂ।
ਤੇ ਸ਼ੁਰੂਆਤ ਫਿਰ ਆਹ ਕੱਟੀ ਤੋਂ ਕਰਦੀ ਹੈ ਯਾਰ।
ਹਾਂ, ਪਹਿਲਾਂ ਕੱਟੀ ਤੋਂ ਕਰ ਲਾਂਗੇ। ਹਾਂ,
ਆ ਮਾਰ ਗਿਆ ਰੀ ਕੈਮਰਾ ਓਏ। ਆਹ ਕੱਟੀ ਦਾ ਨਾ ਜਿਵੇਂ ਕਹਿੰਦੇ ਹੁੰਦੇ ਨੇ ਸੱਜਣ ਨਾ ਵੀ ਕੋਈ ਲੇਖਾ ਹੀ ਨਹੀਂ।
ਠੰਡੀ ਠੁੰਡੀ ਬਹੁਤ ਹੈ ਗੁਰੀ। ਬਾਕੀ ਯਾਰ ਸਭ ਤੋਂ ਵੱਡੀ ਗੱਲ ਗੁਰੀ ਕੀ ਦੀ ਦੇਖੀ, ਚਾਹੇ ਐਂ ਬਾਲਟੀ ਧਰ ਲੈ ਬਿਨਾਂ ਬੱਚੇ ਤੋਂ, ਹਾਂ ਜਮੀ ਕੁਝ ਵੀ ਨਹੀਂ, ਮਾਂ ਬਾਹਲੀ ਸੀਲ ਹੈ।
ਠੀਕ ਹੈ, ਗਾਵਾਂ ਵਾਲਾ ਕੰਮ ਹੀ ਆ, ਦੁੱਧ ਵਾਲੀ ਵੀ ਆ, ਬਿਊਟੀ ਵਾਲੀ ਵੀ ਆ, ਤੇ ਮੇਨ ਗੱਲ ਆ ਸੁਭਾਅ ਵੀ ਯਾਰ, ਠੰਡਾ ਸੁਭਾਅ, ਜਮੀ ਠੰਡੇ ਸੁਭਾਅ ਦੀ ਆ ਗਈ, ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ ਜਮੀ।
ਹਾਂ, ਬਾਹਲੀ ਠੰਡੀ ਹੈ ਯਾਰ ਜਮੀ, ਚਾਹੇ ਐਂ ਬੱਚਾ ਬਿਨਾਂ, ਚਾਹੇ ਬੱਚਾ ਬਿਨਾਂ ਛੱਡੀ।
ਤੇ ਲੇਵਾ ਅੱਗੇ ਪਿੱਛੇ ਦਾ ਆਰਡਰ ਰੱਖਦੀ ਆ, ਅੱਗੇ ਪਿੱਛੇ ਦਾ ਲੇਵਾ ਰੱਖਦੀ ਆ।
ਬਾਕੀ ਅੱਗੇ ਪਿੱਛੇ ਮਾਰਦੇ ਕਹਿਣਾ ਤੋਰਾ
ਤੇ ਇੱਥੋਂ ਘਰੀ ਪਛਾਣ ਵਾਲੇ ਪੱਖ ਤੋਂ ਮਾਰਦੀ ਕੈਮਰਾ। ਤੋਰ ਕਾਲੇ। ਸੂਆ ਕਿਹੜਾ?
ਪਹਿਲਾਂ ਨਾ ਵੀਰੇ ਦੁੱਗੀ ਆ ਹਜੇ।
ਦੰਦਾਂ 'ਚ ਦੋ ਦੰਦ, ਦੋ ਦੰਦ ਦਾ ਇਹ ਕਹਿ ਸਕਦੇ ਆ ਵੀ ਯਾਰ ਇਹ ਇੱਕ ਨਾ ਤੋਹਫਾ ਪੀਸ ਹੀ ਆ, ਮਾਸਟਰ ਪੀਸ ਹੀ ਆ ਦੋ ਦੰਦ ਦਾ।
ਹਾਂ ਜੀ ਹਾਂ ਹਾਂ, ਬਾਕੀ ਸੁਭਾਅ ਦੀ ਬਾਹਲੀ ਉਹ ਹੈ ਯਾਰ, ਐ ਨਹੀਂ ਹੈਗਾ ਜਿਵੇਂ ਮਰਜੀ, ਚਾਹੇ ਇੱਥੇ ਰੋਕ ਲੈ ਆਪਾਂ, ਇੱਥੇ ਚੋ ਲੈ।
ਤੇ ਬਾਕੀ ਆ ਉਧਰਲੇ ਬੰਨੇ ਰੋਕ ਘੁਮਾ ਕੇ, ਸੂਰਜ ਇਧਰੋਂ ਪੈਂਦਾ ਤੇ ਪਰਲੇ ਬੰਨੇ ਕਹਿੰਦੀ ਦਿਖਾਈ, ਜਦੋਂ ਪਰਾਂ ਨੂੰ ਜਾਊਗੀ ਉਦੋਂ ਬਾਹਲੀ ਸਾਫ਼ ਆਊਗੀ ਵੀਡੀਓ।
ਹਾਂ
ਇਹ ਇੱਥੋਂ ਕਰਾਣੀ ਚੈੱਕ ਆਰਡਰ ਅੱਗੇ ਪਿੱਛੇ ਦਾ, ਫੋਰ ਬਾਈ ਫੋਰ ਹੀ ਆ ਕੰਮ।
ਹਾਂ,
ਇਹ ਇੱਥੋਂ ਦਿਖਾ ਗਿਆ ਰੀ ਤੋਰਾ ਤੂਰਾ ਗੈਪ, ਇਹ ਮੰਨ ਲਓ ਵੀ ਅਗਲੇ ਥਣ ਤੋਂ ਪਿਛਲੇ ਥਣ ਦਾ ਗਿੱਠ ਦਾ ਗੈਪ ਆ ਕੱਟੀ ਦਾ। ਸਿੰਗ ਸੁੰਗ ਆ ਗਿਆ ਬਿਲਕੁਲ ਬੰਦ। ਕਿੰਨੇ ਦਿਨ ਦਾ ਸੂਆ ਕਾਲੇ?
ਜਿਵੇਂ ਆਪਾਂ ਅਗਲਾ ਕਹਿੰਦਾ ਤੋਲੇ ਤੋਲੇ ਸਿੰਗੀ ਵਾਲਾ ਕੰਮ ਹੈ, ਅਗਲਾ ਕਹਿੰਦਾ ਤੋਲੇ ਸਿੰਗੀ ਲੱਗੀ ਆਹ ਹੈ, ਤੋਲੇ ਵਾਲੀ ਸਿੰਗੀ।
ਇੱਥੇ ਰੋਕ ਲਈ, ਇੱਥੇ ਇਹ ਇੱਥੇ ਇੱਥੇ ਰੋਕ ਲਾ, ਰੋਕ ਲਾ, ਰੋਕ ਲਾ। ਸੂਆ ਕਿੰਨੇ ਦਿਨ ਦਾ?
ਅੱਜ ਵੀਰੇ ਹਫਤੇ ਦੇ ਵਿੱਚ ਹੈ, ਹਫਤਾ ਮੰਨੋ ਯਾਰ।
ਘੁਮਾ ਦੇ ਕੇ ਹੋਰ। ਇੱਕ ਹਫ਼ਤੇ ਦਾ ਸੂਆ। ਬੱਚਾ ਕੀ ਆ ਗਿਆ?
ਹਾਂ, ਬੱਚਾ ਕੱਟਾ ਹੈ ਮਗਰ ਵੀਰੇ।
ਨਾਲ ਆ ਗਿਆ ਮੇਲ ਕਾਫ। ਹਫ਼ਤੇ ਦੀ ਸੂਈ, ਸਿੰਗ ਜਮਾ ਬੰਦ, ਫਿੱਟ ਫਿੱਟ ਕੱਟੀ ਆ। ਤੇ ਇੱਥੋਂ ਨਾਲ ਇਹਦਾ ਕੱਦ ਦਾ ਆਈਡੀਆ ਲਾ ਲਓ। ਕਈ ਭਰਾ ਕਹਿੰਦੇ ਨੇ ਪਤਾ ਨਹੀਂ ਕੀ ਬਾਹਲੀ ਵੱਡੀ ਬਣਾ ਦਿੰਦੇ ਨੇ, ਉਹ ਸਿਸਟਮ ਨਹੀਂ ਹੁੰਦਾ ਆਪਣੇ ਕੋਲੇ, ਪਰ ਜਿਹੜਾ ਤੋਹਫਾ ਹੁੰਦਾ ਤੋਹਫਾ ਤੋਹਫਾ ਹੀ ਹੁੰਦਾ ਸੱਜਣੋ। ਤੇ ਬਾਕੀ ਇਹਦੇ ਵਾਸਤੇ ਖਾਸ ਕਰਕੇ ਕਹੂੰਗਾ ਵੀ ਕਮੈਂਟ ਜ਼ਰੂਰ ਕਰਕੇ ਦੱਸੋ ਵੀ ਆਹ ਤੋਹਫਾ ਬਾਈ ਦਾ ਲੱਗਿਆ ਕਿੱਦਾਂ ਦਾ। ਲੈ ਚੱਲ ਭਾਵੇਂ।
ਬਾਕੀ ਯਾਰ ਗੁਰੀ ਪਤਾ ਕੀ ਹੈ, ਚੱਲ ਜਾਨਵਰ ਤਾਂ ਹਨਾ ਵਧੀਆ ਤੋਂ ਵਧੀਆ, ਠੰਡਾ ਜਾਨਵਰ ਨਹੀਂ ਛੇਤੀ ਪਾਉਂਦਾ ਹੈਗਾ ਹੈ।
ਠੀਕ ਆ ਗੱਲ, ਠੀਕ ਆ ਗੱਲ, ਇਹ ਇਹ ਠੀਕ ਆ ਗੱਲ।
ਜਿਵੇਂ ਲਾ ਲਾ ਵੀ ਇੱਥੇ ਹੀ ਖੜੀ ਰਹੂਗੀ, ਤੂੰ ਇੱਥੇ ਹੀ ਬਹਿ ਥੱਲੇ ਦੇ, ਇੱਥੇ ਹੀ ਖੜ ਜੂਗੀ। ਹਾਂ, ਇਹ ਨਹੀਂ ਹੈਗਾ ਵੀ ਬੱਚੇ ਜਾਣੀ ਹੈ।
ਆ ਦੰਦਾਂ 'ਚ ਆ ਗਈ ਦੋ ਦੰਦ। ਤੇ ਦੁੱਧ ਹਾਜ਼ਰ ਕਿੰਨਾ ਹਾਜ਼ਰ ਹੈ?
ਲੈ ਹੈ ਬਾਰਾਂ ਲੀਟਰ ਹੋਊਗਾ ਵੀਰੇ ਹੁਣ, ਪੰਦਰਾਂ ਦੀ ਗਰੰਟੀ ਚ ਕੱਟੀ ਭੇਜ ਦਾਂਗੇ ਆਪਾਂ।
ਗਾਰੰਟੀ ਖਰਾਬ ਕਰ ਦੇਣੇ ਵੀ
ਨਹੀਂ ਖਰਾਬ ਕਰਦੀ ਹੈਗੀ ਇਹੀ ਜੀ ਕੱਟੀ ਨੂੰ ਕੀ ਯਾਰ।
ਲੈ ਚੱਲ ਇਹਨੂੰ, ਦੰਦ ਵੀ ਕਰਾ ਦੇ ਚੈੱਕ।
ਅਜੇ ਦੇਖ ਲੈ ਦੰਦਾਂ 'ਚ ਵੀ ਦੇਖ ਲੈ ਦੇ, ਲੈ
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇਹ ਰੋਕ ਲਾ, ਰੋਕ ਲਾ।
ਦੁੱਗੀ ਹੈ, ਦੁੱਗੀ ਹੈ।
ਠੀਕ ਆ ਗੱਲ, ਛੱਡ ਦੇ, ਛੱਡ ਦੇ, ਪਰੇਸ਼ਾਨ ਨਾ ਕਰ ਜਾਵੇ।
ਦੰਦਾਂ 'ਚ ਦੋ ਦੰਦ ਆ ਗਏ, ਉਹ ਚਾਹੇ ਤੁਸੀਂ ਚੈੱਕ ਕਰ ਲਓ, ਉਹਦੀ ਕੋਈ ਸਮੱਸਿਆ ਨਹੀਂ ਹੈਗੀ। ਤੇ ਚਬਾਈ ਵਾਲੇ ਮਾਮਲੇ ਦੀ ਕਿੱਦਾਂ?
ਜਮੀ ਐਨ ਓਕੇ ਵੀਰੇ।
ਪੋਲੀ ਜਮਾ, ਬਾਰਾਂ ਲੀਟਰ ਤਿਆਰ।
ਹਾਂ, ਬਾਕੀ ਚਵਾਈਆਂ ਨਾ ਜਿਉਂ ਜਿਉਂ ਪਹਿਲਾਂ ਕੱਟੀ ਦਾ ਕੀ ਹੈ, ਜਿਉਂ ਜਿਉਂ ਚਵਾਈਆਂ ਹੋਈ ਜਾਣਗੀਆਂ ਉਹ ਇਹ ਖੋਲੀ ਜਾਣਗੀਆਂ।
ਮੈਲੇ ਮੂਲੇ ਤਾਂ ਨਹੀਂ ਲੱਗੀ ਅਜੇ?
ਹੈ ਮੈਲੇ ਹਲੇ ਕਿੱਥੇ, ਹਲੇ ਹਫ਼ਤੇ ਹੋਏ ਸੂਈ ਨੂੰ।
ਮੈਲੇ ਠੀਕ ਆ।
ਹਾਂ,
ਬਾਰਾਂ ਲੀਟਰ ਬਾਈ ਕਹਿੰਦਾ ਅੱਜ ਤਿਆਰੀ ਦਾ, ਮੈਲੇ ਕੱਟੀ ਲੱਗੀ ਨਹੀਂ। ਬਾਲਾ ਨਹੀਂ ਯਾਰ, ਜੇ ਘੱਟ ਤੋਂ ਘੱਟ ਹੀ ਮੰਨੀਏ ਵੀ ਦੋ ਕੁ ਲੀਟਰ ਵਧਣ ਦੀ ਹੋਰ ਆਸ ਹੈਗੀ ਹੈਗੀ ਆ।
ਪੰਦਰਾਂ ਹਜ਼ਾਰ ਪੰਦਰਾਂ ਕੱਟੀ ਮੇਰੇ ਹਿਸਾਬ ਨਾਲ ਕੱਢੂਗੀ।
ਠੀਕ ਆ ਗੱਲ।
ਹਾਂ,
ਤੇ ਬਾਕੀ ਮੇਨ ਗੱਲ ਆ ਸੁਭਾਅ ਦੀ ਸ਼ਾਨਦਾਰ ਹੈ, ਤੇ ਬਾਕੀ ਲੇਵਾ ਯਾਰ ਬਹੁਤ ਕੁਆਲਿਟੀ ਵਾਲਾ ਆ ਗਿਆ, ਸੁਭਾਅ ਦੀ ਆ ਗਈ ਜਮਾ ਠੰਡੀ ਸੀਲ ਆ। ਬਾਈ ਕਹਿੰਦਾ ਥੱਲੇ ਜਿਵੇਂ ਮਰਜ਼ੀ ਬੈਠੀ ਰਹੋ, ਹਿੱਲਣ ਹੁੱਲਣ ਵਾਲਾ ਸੀਨ ਨਹੀਂ ਹੈਗਾ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਕੁੜੀ, ਮਾਰ ਦੇ ਤਾਰਾ, ਮਾਰ ਦੇ ਤਾਰ ਤਾਰਾ, ਮਾਰ ਦੇ, ਮਾਰ ਲੈ ਕੋਈ ਨਾ ਜਮੀ।
ਲੈ ਹਿੱਲਣ ਵਾਲਾ ਹਿੱਲਣ ਵਾਲਾ ਹਿੱਲਣ ਵਾਲਾ ਇਹਨੂੰ ਪਤਾ ਹੀ ਨਹੀਂ ਸਿਸਟਮ ਕੀ ਹੁੰਦਾ ਹਰੇਕ ਪੱਖ ਤੋਂ। ਤੇ ਪੈਸੇ ਦੱਸ ਕਾਲੇ ਹੁਣ ਇਹਦੇ ਕਿੰਨੇ ਲੈ ਲੇਗਾ
ਇਹਦਾ ਤਾਂ ਯਾਰ ਦੋ ਲੱਖ ਵੀ ਘੱਟ ਹੈ, ਦੋ ਵੀ ਘੱਟ ਹੈ ਜੇ ਆਪਾਂ ਦੇਖੀਏ।
ਹੈ? ਦੋ ਤਾਂ ਜ਼ਿਆਦੇ ਲੈਣ ਵਾਲੇ ਨੂੰ ਜ਼ਿਆਦੇ ਲੱਗਣਗੇ।
ਨਾ ਯਾਰ, ਇਹ ਜੀ ਕੱਟੀ ਦਾ ਸੋਨੇ ਦਾ ਨਹੀਂ ਯਾਰ। ਚਲੋ ਉਹਦਾ ਗੱਲ ਠੀਕ ਹੈ, ਜਿਹੜੀ ਚੀਜ਼ ਹੈ ਚੀਜ਼ ਦਾ ਤਾਂ ਕੋਈ ਮੁੱਲ ਹੀ ਨਹੀਂ ਇਹਦਾ ਯਾਰ।
ਠੀਕ ਹੈ, ਠੀਕ ਹੈ ਗੱਲ।
ਹਾਂ, ਆਪਾਂ ਯਾਰ ਮੁੱਲ ਕੁਛ ਕਰਾ ਲੈ ਦੇਖਾ ਹਨਾ, ਆਪਾਂ ਡੇਢ ਦੀ ਕੱਟੀ ਦੇ ਦਾਂਗੇ, ਪਚਵੰਜਾ ਕਰਾ ਲੈ, ਇਹਨਾਂ ਪਚਵੰਜਾ ਕਹਿ ਦਾਂਗੇ, ਤੂੰ ਮੈਨੂੰ ਪਤਾ ਫੇਰ ਕਹੇਗਾ ਹੋਰ ਥੋੜਾ ਜਿਹਾ ਘਟਾ।
ਕਿੰਨੇ ਪੈਸੇ? ਹੂੰ ਹੂੰ ਮਾਫੀ ਉਹ ਤਾਂ ਮੈਨੂੰ ਤਾਂ ਕਹਿਣਾ ਪਊ, ਡੇਢ ਚ ਮਾਫੀ ਹੋ ਜੂ ਕੋਈ?
ਹਾਂ, ਡੇਢ ਚ ਨਹੀਂ ਹੁੰਦੀ ਹੈਗੀ, ਜੇ ਪਚਵੰਜਾ ਮੰਗਦਾ ਫਿਰ ਤੂੰ ਮਾਫੀ ਕਰਾ ਦਿੰਦਾ।
ਠੀਕ ਹੈ ਗੱਲ। ਡੇਢ ਚ ਬਾਈ ਕਹਿੰਦਾ ਛੋਟ ਛੱਪੇ ਵਾਲਾ ਸਿਸਟਮ ਹੀ ਹੈ।
ਚੱਲ ਕੋਈ ਨਾ, ਇਹ ਤਾਂ ਕਰ ਦਾਂਗੇ ਜਦੋਂ ਕੋਈ ਆਊ ਬਾਈ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਤਸੱਲੀਆਂ ਕੱਟੀ ਸਾਰੀਆਂ ਨੇ।
ਇਹ ਰੋ ਰੋ ਰੁਕ ਜਾਣ ਦੇ। ਤੇ ਸਿੰਗ ਸੁੰਗ ਆ ਗਿਆ ਜਮਾ ਬੰਦ।
ਹੂੰ,
ਤੇ ਯਾਰ ਉਹੀ ਗੱਲ ਆ, ਜਿੰਨੀ ਕੁ ਹੈਗੀ ਆ ਨਾ ਖਰੀ ਆ, ਸੌ ਦੀ ਸੌ ਆ ਜਿੰਨੀ ਵੀ ਹੈਗੀ ਆ। ਤੇ ਇਹ ਬਾਈ ਕਹਿੰਦਾ ਡੇਢ ਲੱਖ ਦੀ ਦੇ ਦਾਂਗੇ। ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ, ਆ ਵੀ ਜੈਡ ਬਲੈਕ ਹੀ ਆ ਗਈ। ਤੇ ਆਰਡਰ ਕੁਆਲਿਟੀ ਕਰਾ ਦੇ ਚੈੱਕ ਇੱਥੋਂ, ਇਹ ਇੱਥੋਂ ਮਾਰਦੇ ਕੈਮਰਾ।
ਇਹ ਦੂਜਾ ਸੂਆ ਹੈ।
ਦੂਜਾ ਲੱਗਦੀ ਪਹਿਲਣਾ ਵਰਗੀ ਹੈ ਨਾ।
ਹਾਂ ਵੀਰੇ, ਨਾ ਨਾ ਦੂਜਾ ਸੂਆ ਹੈ। ਬਾਕੀ
ਤੋਰ ਖੋਲ ਕੇ। ਕਿੰਨੇ ਕੁ ਦਿਨ ਦਾ ਸੂਆ ਕਾਲੇ ਦਾ?
ਹੋ ਗਈ ਵੀਰੇ ਬਾਰਾਂ ਤੇਰਾਂ ਦਿਨ ਮੰਗੂ, ਪੰਦਰਾਂ ਦਿਨ ਮੰਗੂ।
ਮੈਲੇ ਤਾਂ ਨਹੀਂ ਲੱਗੀ?
ਹੈ ਮੈਲਾ ਲੱਗੀ ਹਲੇ ਨਾ,
ਮੈਲੇ ਲੱਗੀ ਨਹੀਂ? ਠੀਕ ਆ ਗੱਲ। ਤੇ ਗਰਦਨ ਗੁਰਦਨ ਬਹੁਤ ਲੰਬੀ ਆ, ਪਤਲੀ ਆ ਗਈ ਹੈ ਨਾ।
ਬਾਹਲੀ ਚੰਗੀ ਹੈ ਯਾਰ, ਪਤਲੀ ਪੁਤਲੀ ਹੈ ਕੱਟੀ ਝੋਟੀ, ਉਹ ਨਹੀਂ ਹੈਗੀ ਆਪਾਂ ਬਰੀਕੀਆਂ ਬਰੂਕੀਆਂ ਵਾਲੀ, ਸਿੰਗੀਆਂ ਸੁੰਗੀਆਂ ਸੋਹਣੀਆਂ ਨੇ।
ਠੀਕ ਆ। ਤੇ ਆ ਗਈ ਜਮਾ ਫਿੱਟ ਫਿੱਟ ਜੀ, ਜਿਵੇਂ ਕਹਿੰਦੇ ਲੱਕੜ ਚੰਗੀ ਆ।
ਬਾਕੀ ਦਾ ਭਾ ਜਮੀ ਹੈਰਾਨ ਵਾਲਾ ਪਾਵਾਂਗੇ ਆਪਾਂ, ਚੈਲੰਜ ਵਾਲੀ ਕੰਮ ਹੋਊਗਾ।
ਠੀਕ ਆ। ਦੰਦ ਦੰਦਾਂ 'ਚ ਕਿਵੇਂ ਹੋਊ ਭਲੇ ਇਹ?
ਦੰਦਾਂ ਦਾ ਪੂਰੇ ਕਰ ਰਹੀ ਹੈ ਬਾਈ।
ਬਰਾਬਰ ਕਰ ਰਹੀ ਹੈ।
ਹਾਂ,
ਠੀਕ ਹੈ। ਕਿੰਨੇ ਦਿਨ ਦਾ? ਬਾਰਾਂ ਤੇਰਾਂ ਦਿਨ ਦਾ ਸੂਆ।
ਹੋ ਗਿਆ ਬਾਰਾਂ ਤਿੰਨ ਦਿਨ ਮੰਗੂ।
ਬੱਚਾ ਕੀ ਆ ਨਾਲ?
ਬੱਚਾ ਕੱਟੀਏ ਮਗਰ।
ਨਾਲ ਆ ਗਈ ਕੱਟੀ, ਕਮਾਲਾ ਇੱਥੋਂ। ਤੇ ਫਿੱਟ ਫਿੱਟ ਜੀ ਆ ਗਈ ਜਮਾ ਹਨਾ।
ਹਾਂ ਵੀਰੇ, ਐਨ ਦੁੱਧ ਬਾਰਾਂ ਕਿਲੋ ਵੀਰੇ ਐਨ ਤਿਆਰ ਮਿਲੂਗਾ, ਜਿਵੇਂ ਮਰਜ਼ੀ ਬੰਦਾ ਚੋਲੇ, ਐਨ ਤਿਆਰ ਬਾਈ ਐਨ।
ਕਿੰਨਾ ਦੁੱਧ ਹਾਜ਼ਰ ਕੇ ਲਈ ਅੱਜ ਹੈਗਾ? ਬਾਰਾਂ ਲੀਟਰ ਟਾਈਮ ਦੋ ਟਾਈਮ ਵਾਲਾ ਹੈ।
ਹਾਂ ਹਾਂ, ਬਾਕੀ ਚਬਾਈ ਖੁੱਲੀ ਮੋਟੀ ਐਨ।
ਠੀਕ ਹੈ, ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਹਾਂ, ਐਨ ਤਸੱਲੀ ਕਰਾਵਾਂਗੇ ਵੀਰੇ, ਕੋਈ ਚੱਕਰ ਹੀ ਨਹੀਂ।
ਆ ਬੰਦੇ ਕਮਾ ਕੇ ਨਾਲ ਇਹਦੇ ਆ ਗਈ ਕੱਟੀ। ਸੂਆ ਬਾਈ ਕਹਿੰਦਾ ਆ ਗਿਆ ਬਾਰਾਂ ਤੋਂ ਚੌਦਾਂ ਦਿਨ ਦਾ, ਮੈਲੇ ਲੱਗੀ ਨਹੀਂ, ਬਾਰਾਂ ਲੀਟਰ ਦੁੱਧ ਤਿਆਰ। ਪੈਸੇ ਕਾਲੇ ਫਿਰ ਇਹਦੇ ਕੋਈ
ਪੈਸੇ ਦਾ ਯਾਰ ਜਮੀ ਇੱਕ ਦਸ ਲੈ ਲਾਂਗੇ ਬਾਈ, ਇੱਕ ਲੱਖ ਦਸ ਹਜ਼ਾਰ ਰੁਪਇਆ।
ਹੈ? ਇੱਕ ਦਸ ਹੈ।
ਹਜੇ ਵੀ ਭਾਅ ਜ਼ਿਆਦਾ ਲੱਗਦਾ, ਹਜੇ ਵੀ ਭਾਅ ਜ਼ਿਆਦਾ ਹੈ।
ਮੈਂ ਕਹਿੰਦੀ ਮੈਂ ਇਹ ਚੋਂ ਹੋਰ ਮਾਫੀ ਕਰਦੇ ਯਾਰ
ਨਹੀਂ ਚਲੋ ਤਾਂ ਕਰ ਦਾਂਗੇ, ਤੇਰੀ ਮੋੜਦਾ ਨਹੀਂ। ਗੱਲ ਕਰ ਰਹੇ ਦੇਖ ਵੀ ਭਾ ਖੋਲੇ ਵਿਕਣ ਲੱਗ ਰਹੇ ਨੇ, ਆਪਾਂ ਤਾਂ ਆਪਾਂ ਤਾਂ ਖੋਲੇ ਵਿਕਣ ਲੱਗ ਰਹੇ ਨੇ ਪੱਕੇ।
ਹੈ। ਮੈਨੂੰ ਤਾਂ ਹੁਣ ਫਿਰ ਦਰਸ਼ਕਾਂ ਦੀ ਜ਼ਿਆਦੇ।
ਚਲ ਉਹਦਾ ਕੋਈ ਗੱਲ ਨਹੀਂ, ਤੂੰ ਤੇ ਠੀਕ ਹੈ।
ਹਾਂ
ਪਹਿਲੀ ਗੱਲ ਤਾਂ ਜਿਵੇਂ ਆਪਾਂ ਕਹਿੰਦੇ ਅਗਲਾ ਕਹਿੰਦਾ ਬਾਈ ਇੱਕ ਲੱਖ ਦਸ ਕੁ ਲਾਉਣਾ, ਚੀਜ਼ਾਂ ਸਾਰੀਆਂ ਹੋਣ, ਦੁੱਧ ਵੀ ਹੋਵੇ, ਸਿੰਗ ਵੀ ਆਏ ਹੋਵੇ, ਉਹ ਚੀਜ਼ ਹੈ ਇਹ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ ਆ। ਬੰਦੇ ਕਮਾ ਕੇ ਫਿਰ ਮੈਨੂੰ ਤਾਂ ਜ਼ਿਆਦੇ ਪੱਖ ਹੈ ਜਿਹੜੀ, ਮੈਨੂੰ ਤਾਂ ਫਿਰ ਜਿਹੜੇ ਖਰੀਦਦਾਰ ਨੇ ਉਹਨਾਂ ਦੀ ਕਰਨੀ ਪਊਗੀ।
ਨਾ ਕੋਈ ਗੱਲ ਨਹੀਂ, ਗੱਲ ਤਾਂ ਵੀ ਮਤਲਬ ਕਿ ਅਗਲਾ ਹੁਣ ਆਪਾਂ ਸਾਡੇ ਕੋਲੇ ਆਉਂਦੇ ਰਹਿੰਦੇ ਨੇ, ਅਗਲਾ ਕਹਿੰਦਾ ਬਾਈ ਯਾਰ ਮੈਂ ਲਾਣਾਦਾਰ ਰੁਪਈਏ ਦੇ ਨਿਕਲਾਉਣੇ ਨੇ, ਪਰ ਸਿੰਗ ਵੀ ਵਧੀਆ ਹੋਵੇ, ਦੁੱਧ ਵੀ ਗਿਆਰਾਂ ਬਾਰਾਂ ਕਿਲੋ ਹੋਵੇ, ਮਗਰ ਵੀ ਕੱਟੀ ਹੋਵੇ, ਡਿਮਾਂਡਾਂ ਸਾਰੀਆਂ ਪੂਰੀਆਂ ਕਰਦੀ ਹੈ।
ਠੀਕ ਹੈ ਗੱਲ, ਠੀਕ ਹੈ, ਠੀਕ ਠੀਕ ਹੈ ਗੱਲ, ਠੀਕ ਹੈ ਗੱਲ। ਸਾਰੀਆਂ ਡਿਮਾਂਡਾਂ ਬਾਈ ਕਹਿੰਦਾ ਕਰਦੀ ਆ ਪੂਰੀਆਂ। ਘੁਮਾ ਕੇ ਲੈ ਚਲੋ ਉਧਰ ਨੂੰ। ਇੱਕ ਦਸ ਚੋਂ ਫਿਰ ਕੀ ਮਾਫ ਕਰਾਂਗੇ ਦੱਸ
ਛੋਟ ਛੱਪਾ ਕਰ ਦਾਂਗੇ ਹਜ਼ਾਰ ਦੋ ਹਜ਼ਾਰ ਰੁਪਿਆ ਹੋਰ ਤਾਂ।
ਹੈਂ?
ਹਾਂ,
ਦੋ ਹਜ਼ਾਰ ਰੁਪਇਆ, ਹਜ਼ਾਰ ਹੋਰ ਛੱਡ ਦਾਂਗੇ, ਸੱਤ ਪਾ ਲਈ ਜੇਬ ਚ।
ਪਤਾ ਕੀ ਗੱਲ ਹੈ ਗੁਰੀ, ਮੈਂ ਆਪਣਾ ਮੈਂ ਮੈਂ ਭਾਅ ਹੀ ਨਹੀਂ ਜ਼ਿਆਦਾ ਕਰਦਾ ਹੁੰਦਾ।
ਹਾਂ, ਉਹ ਠੀਕ ਆ ਹੁਣ ਤਾਂ।
ਇਹ ਭਾਅ ਤਾਂ ਮਤਲਬ ਐ ਲਾ ਲਾ ਵੀ ਤੈਨੂੰ ਕਿਸੇ ਪੱਖੋਂ ਵੀ ਨਹੀਂ ਮਿਲਦੀ ਕੋਈ ਜਿਹੜਾ ਇਹਦਾ ਭਾਅ ਕਰੇ।
ਠੀਕ ਹੈ ਗੱਲ, ਠੀਕ ਹੈ ਗੱਲ,
ਜਮੀ ਪਤਲੀ ਪੁਤਲੀ ਯਾਰ, ਹੋਰ ਸਾਰੇ ਪਾਸੋਂ ਓਕੇ ਜਮੀ।
ਠੀਕ ਹੈ ਗੱਲ।
ਹੂੰ
ਤੇ ਮਾਫੀ ਬਾਈ ਕਹਿੰਦਾ ਦੋ ਹਜ਼ਾਰ ਕਰ ਦਾਂਗੇ ਇੱਕ ਦਸ ਚੋਂ। ਤੇ ਹੁਣ ਮਾਰਦੇ ਘਰੀ ਆ ਤੇ ਕੈਮਰਾ। ਪੂੰਛ ਪੰਛ ਬਾਹਲੀ ਬਰੀਕ ਆ ਉਹ, ਤੇ ਲੇਵੇ ਦਾ ਡਿਜ਼ਾਈਨ ਬੜਾ ਜ਼ਬਰਦਸਤ ਆ। ਇੱਥੋਂ ਦਿਖਾ, ਝੋਟੀ ਪਲੀ ਪੁਲੀ ਚੰਗੀ ਆ, ਰੰਗ ਰੁੰਗ ਬਹੁਤ ਚੰਗਾ ਝੋਟੀ ਦਾ।
ਇਹ ਦੂਜਾ ਸੂਆ, ਛਿੱਗੀ ਹੈ ਦੰਦਾਂ ਦੀ।
ਦੂਜਾ ਸੂਆ, ਛੇ ਦੰਦ।
ਹਾਂ ਵੀ।
ਕਿੰਨੇ ਦਿਨ ਦਾ ਸੂਆ ਬਾਈ?
ਇਹਨੂੰ ਹੋ ਗਿਆ ਵੀਰੇ ਆ ਅੱਠ ਨੌ ਦਿਨ ਵਾਂਗੂ ਸੂਈ ਨੂੰ ਅੱਜ।
ਮੈਲਾ ਰਹਿੰਦਾ ਲੱਗਣੋਂ?
ਮੈਲਾ ਤਾਂ ਹਲੇ ਚੱਲੀ ਕਿੱਥੇ ਹੈ, ਕੱਚੀ ਸੂਈ ਹੈ।
ਅੱਠ ਨੌ ਦਿਨ ਦੀ ਸੂਈ ਕੋਲੇ ਦੁੱਧ ਹਾਜ਼ਰ ਕਿੰਨਾ ਕਹਿ ਲਈਏ?
ਹੂੰ ਬਾਰਾਂ ਸਾਢੇ ਬਾਰਾਂ ਕਿਲੋ ਵੀਰੇ ਐਨ ਤਿਆਰ ਮਿਲੂਗਾ, ਪੰਦਰਾਂ ਕਿਲੋ ਇਹ ਝੋਟੀ ਨੂੰ ਦੇਣਾ।
ਬਾਰਾਂ ਲੀਟਰ ਹਾਜ਼ਰ ਚੋਣ ਵਾਲਾ
ਪਿੱਛੋਂ ਦਿਖਾ ਕੱਟੀ ਝੋਟੀ ਮਾੜਾ ਜਿਹਾ, ਜਿਹੜਾ ਦਾ ਪੁੱਠਾ ਪਾਠਾ ਯਾਰ ਹੋਰ ਹੈ।
ਆ ਦੁੱਧ ਬਾਈ ਕਹਿੰਦਾ ਬਾਰਾਂ ਲੀਟਰ ਚੋਣ ਵਾਲਾ ਇਹਦੇ ਕੋਲ ਰੈਡੀ ਆ। ਚੋਣ ਚਬਾਉਣ ਦੀ ਕਾਲੇ ਕਰ ਲਾ ਚਿੱਟਾ ਟਾਈਟ ਫੈਟ ਸੌ ਦੀ ਸੌ ਮਿਲੂ ਹਰੇਕ ਪੱਖ ਤੋਂ।
ਓਕੇ ਆ ਵੀਰੇ, ਚੋਣ ਚਵਾਨ ਦੀ ਓਕੇ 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 ਮਿਲੂ ਇਹਨੂੰ। ਹਾਂ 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 ਰੇਟ ਇਹਦਾ ਸਵਾ ਲੱਖ। ਉਹ ਚੁੰਗੇ ਬੱਚਾ ਹਾਂ,
ਰੇਟ ਕਿੰਨਾ? ਕੋਈ ਨਹੀਂ ਕੋਈ ਨਹੀਂ,
ਇੰਨੀ ਠੰਡੀ ਹੈ, ਦੂਜੇ ਹੀ ਬੱਚਾ ਪਾਈ ਜਾਂਦੀ ਹੈ।
ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀਰੇ ਸਵਾ ਲੱਖ ਰੁਪਈਆ ਹੁੰਦਾ, ਵੀਹ ਦੀ ਝੋਟੀ ਦੇ ਦਾਂਗੇ।
ਇੱਕ ਲੱਖ ਤੇ ਪੱਚੀ ਹਜ਼ਾਰ ਇਹਦੀ ਬਾਈ ਕਹਿੰਦਾ ਕੀਮਤ ਆ। ਇੱਕ ਲੱਖ ਤੇ ਵੀਹ ਹਜ਼ਾਰ ਰੁਪਿਆ ਜੇਬ 'ਚ ਪਾਉਣਾ। ਦੰਦ ਚੈੱਕ ਕਰਾ ਕੇ ਦੇਵਾਂਗੇ, ਛੇ ਦੰਦ, ਦੁੱਧ ਬਾਰਾਂ ਲੀਟਰ ਮਣਿਆ ਕੇ ਦੇਵਾਂਗੇ।
ਛਿੱਗੀ,
ਬੱਚਾ ਨਾਲ ਕੀ ਆ ਗਿਆ ਜੀ?
ਬੱਚਾ ਕੱਟਾ ਵੀਰੇ।
ਨਾਲ ਆ ਗਿਆ ਮੇਲ ਕਾਫ। ਤੇ ਝੋਟੀ ਚੰਗੀ ਆ, ਦੁੱਧ ਵਾਲਾ ਪੀਸ ਹੀ ਆ। ਤੇ ਬਾਕੀ ਮੈਲੇ ਮੂਲੇ ਲੱਗੂਗੀ, ਜਿਵੇਂ ਬਾਈ ਨੇ ਦੱਸਿਆ ਨਾ ਵੀ ਅਜੇ ਇੱਕ ਜਗ੍ਹਾ ਜਦੋਂ ਜਾ ਕੇ ਪਸ਼ੂ ਰੁਕਦਾ, ਸੰਗਲ ਪੈਂਦਾ ਤੇ ਰੇਤ ਦੇ ਨਿਕਲਦੇ ਆ ਘਰੇਲੂ ਸੱਜਣ ਦੀ ਖੁਰਲੀ ਤੇ ਵੀ ਉੱਥੇ ਜਾ ਕੇ ਅਸਲ ਪੀਕ ਲੇਵਲ ਫੜਦਾ। ਤੇ ਬਾਕੀ ਲੇਵੇ ਦੀ ਸਾਫ ਸੁਥਰੀ ਆ ਗਈ ਬਿਲਕੁਲ। ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਵੀਹ ਹਜ਼ਾਰ ਦੀ। ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਵੀਹ ਬਾਈ, ਨੜਿਨਵੇਂ ਚਾਰ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।